ਸੱਤ ਮਿੰਟ ਹੀ ਬਚਾ ਗਿਆ ਮੈਨੂੰ, ਪੰਜ ਸੱਤ ਮਿੰਟ ਪਹਿਲਾਂ ਆ ਗਿਆ ਮੈਂ, ਸ਼ੁਕਰ ਆ ਪਰਮਾਤਮਾ ਦਾ। ਯਾਰ ਪਿੰਨਾਂ ਹੀ ਨਹੀਂ ਅੰਦਰ ਜਾਂਦੀਆਂ, ਆਹ ਲਗਾ ਨਾ, ਨਾਲੇ ਪਿੰਨ ਖਿੱਚੀ ਵੀ ਆ। ਇਹ ਵੱਡੇ ਆ, ਇਹ ਜ਼ਿਆਦਾ ਖੁੱਲਦੇ ਹੁੰਦੇ ਆ ਤੇ ਉਹ ਘੱਟ ਖੁੱਲਦੇ ਹੁੰਦੇ ਆ। ਇਹ ਤਾਂ ਕਿੰਨੇ ਕਿੰਨੇ ਖੁੱਲੇ ਪਏ ਆ ਨਾ, ਆਹ ਦੇਖੋ ਆਹ ਥਾਂ। ਤੁਸੀਂ ਫਿਊਲ ਕਾਰਡ ਤੋਂ ਹੀ ਆਪਾਂ ਪੇ ਕਰ ਸਕਦੇ ਆ। ਕਈ ਬੰਦਿਆਂ ਨੂੰ ਤਾਂ ਪਤਾ, ਜਿਹਨੂੰ ਨਹੀਂ ਪਤਾ ਉਹਨਾਂ ਵਾਸਤੇ ਦੱਸ ਰਿਹਾ। ਬਾਰਡਰ ਤੇ ਨਹੀਂ ਉਹਨਾਂ ਨੇ ਡੌਗ ਤੋਂ ਲਵਾ ਲਿਆ ਸੀਗਾ ਤੇ ਉਦੋਂ ਮੈਨੂੰ ਪਤਾ ਲੱਗਿਆ ਵੀ ਮੈਂ ਕਿਹਾ ਇਹਦੇ 'ਚ ਤਾਂ ਲੰਮੀ। ਕਰੋ ਸਪੋਰਟ ਸਾਰੇ ਜਣੇ ਦੱਬ ਕੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਤੇ ਇੱਕ ਨਾ ਲਾਈਕ ਤੇ ਸ਼ੇਅਰ ਵੀਡੀਓ ਨੂੰ ਲਾਜ਼ਮੀ ਕਰਿਆ ਕਰੋ, ਤੁਸੀਂ ਕਰਦੇ ਨਹੀਂਗੇ, ਫਿਰ ਵਧੀਆ ਆਪਣੇ ਵਿਊ ਆ ਵੱਧ ਜਾਣਗੇ। ਕਰੋ ਸਪੋਰਟ। ਹੁਣ ਪੇਪਰ ਮਿਲਿਆ, ਸਾਢੇ ਗਿਆਰਾਂ ਹੋ ਗਏ ਸੁਬਾਹ ਦੇ। ਆ ਨਿੱਕੀ ਚਾਬੀ ਫੜਾਇਆ, ਅੱਗੇ ਛੱਲਾ ਪਾਇਆ ਹੋਇਆ ਦੇਖਿਓ ਆ ਇਹਦੇ ਚ ਨਿੱਕਾ ਜਿਹਾ। ਇੱਕ ਮਿੰਟ ਉਹਨਾਂ ਨੂੰ। ਆਈ ਧੁੱਪ ਨਿਕਲੀ। ਉਹ ਸਾਢੇ ਗਿਆਰਾਂ ਨਹੀਂ, ਸਾਢੇ ਬਾਰਾਂ। ਐਡੇ ਐਡੀਆਂ ਕੰਜਰ ਨੇ ਬਿੱਠਾਂ ਮਾਰੀਆਂ ਪਈਆਂ ਸ਼ੀਸ਼ੇ ਤੇ। ਪੰਪ ਤੇ ਆ ਗਿਆ ਮੈਂ, ਇਹਨੂੰ ਸਾਫ਼ ਕਰਦਾ ਹੁਣ। ਫੇਰ ਕਹਿੰਦੇ ਚਾਲੇ ਪਾਈਏ ਆਪਾਂ, ਨਾਲੇ ਉਦੋਂ ਨੂੰ ਬੁੱਕ ਚੱਲ ਪਊਗੀ। ਹਵਾ ਪਤਾ ਨਹੀਂ ਅੱਜ ਫੇਰ ਰੱਬ ਨੇ ਇੰਨੀ ਕਾਹ ਤੋਂ ਛੱਡ ਰੱਖੀ ਆ, ਬੜਾ ਬੜਾ ਕੰਮ ਹੋਇਆ ਪਿਆ ਹਵਾ ਵਾਲਾ ਤਾਂ। ਆਹ ਦੇਖੋ ਦਰਖਤ ਦਰੁਖਤ ਤੇ ਹੈ ਨਾ, ਰੋਡ ਵੀ ਆਪਣੇ ਕੋਲੇ ਖਾਲੀ ਵਾਂਗੂ ਹੀ ਆ। ਘੰਟੇ ਆ ਗਏ ਸੀ, ਬੁੱਕ ਪਾਈ ਦੀ ਆ, ਹੋ ਜਾਣਗੇ ਪੂਰੇ, ਨਿਕਲਦੇ ਆ। ਆਪਣੇ ਵੀ ਨਾ ਰਬੜ ਬਦਲਣ ਵਾਲੀ ਆ ਇਹਦੀ ਨਾ, ਉੱਥੇ ਰੋਕ ਕੇ ਬਦਲਦੇ ਆ, ਇੱਥੋਂ ਏਅਰ ਲੀਕ ਹੋਣ ਲੱਗ ਜਾਂਦੀ ਆ। ਮੇਰੇ ਕੋਲੇ ਪੰਗਾ ਮਿਲਿਆ ਦਾ ਐਕਸਟਰਾ ਰਬੜ ਦਾ, ਖੜਕਾ ਵਾਲਾ ਆਉਂਦਾ ਹੋਊਗਾ, ਬਾਅਦ ਚ ਕਰਦਾ। ਲੌਤਾ ਟੀਏ ਆ ਜਿਹਦੇ ਸਾਨੂੰ ਟਰੱਕ ਆਇਲਾਂ 'ਚ ਹੀ ਛੱਡਣਾ ਪੈਣਾ ਜੇ ਤੇ ਤੇਲ ਭਰਾਉਣਾ ਜਾਂ, ਕਿਉਂਕਿ ਮੂਹਰੇ ਥਾਂ ਘੱਟ ਆ ਇਹਨਾਂ ਦੇ। ਚੱਲ ਬਣਿਆ ਬਈ ਆਪਣੇ ਲਈ ਬਹੁਤ ਵਧੀਆ ਥਾਂ ਤੇ ਆ, ਵਾਲਮਾਰਟ ਦੇ ਨਾਲ ਹੀ ਆ ਜਮਾ। ਮੈਂ ਤਾਂ ਅੱਗੇ ਸੋਚਦਾ ਉਹ ਸਾਹਮਣੇ ਵਾਲਮਾਰਟ ਆ ਨਾ ਰੋਡ ਦੀ ਦੂਜੀ ਸਾਈਡ ਹਾਈਵੇ ਤੇ, ਤੇ ਜੇ ਟੀਏ ਨਾ ਬਣਿਆ ਹੁੰਦਾ ਜਨਤਾ ਨੇ ਖੜਨਾ ਕਿੱਥੇ, ਤੂੰ ਵੀਹ ਵੀਹ ਪੰਜਾਹ ਪੰਜਾਹ ਕਿਲੋਮੀਟਰ ਪਿੱਛੇ ਖੜਨਾ ਪੈਣਾ। ਮੋਸਟਲੀ ਆ ਵਾਲਮਾਰਟ ਦੇ ਡਿਲੀਵਰੀਆਂ ਵਾਲੇ ਟਰੱਕ ਆ।
ਤੇ ਨਹੀਂ ਅੱਗੇ ਪਿੱਛੇ ਖੜਨਾ ਸੀ, ਕਿਉਂਕਿ ਇਹ ਵਾਲਮਾਰਟ ਦੀ ਪਾਰਕਿੰਗ ਨਹੀਂ ਹੈਗੀ। ਬਾਕੀ ਨਹੀਂ ਸਾਰਿਆਂ ਨੇ ਪਾਰਕਿੰਗਾਂ ਬਣਾਈਆਂ ਹੋਈਆਂ ਆਪਦੇ ਮੂਹਰੇ। ਜਾਂ ਤੋਮਾ ਵਾਲਿਆਂ ਦੇ ਕਿੱਡਾ ਸੋਹਣਾ, ਜਮਾਂ ਮੂਹਰੇ ਜਾ ਕੇ ਲਾ ਲਓ, ਟੌਰ ਨਾਲ ਖੜੋ ਉੱਥੇ। ਪਹਿਲਾਂ ਨਾ ਇਹਨਾਂ ਦੇ ਆ ਹੈ ਨਹੀਂ ਸੀ ਰਿਜ਼ਰਵ, ਹੁਣ ਇਹਨਾਂ ਨੇ ਵੀ ਆ ਦਸ ਬਾਰਾਂ ਪਾਰਕਿੰਗਾਂ ਰਿਜ਼ਰਵ ਕਰਤੀਆਂ। ਅਗਲਿਆਂ ਨੂੰ ਕੀ ਮਾੜਾ ਬਾਈ, ਮੁਫਤ 'ਚ ਪੈਸੇ ਬਣਦੇ ਆ ਤਾਂ। ਆਹ ਪੈਟਵਾਲ ਲਈ ਫਿਰਦਾ। ਗਰਮੀ ਆ ਬਹੁਤ ਆ ਬਾਈ ਯਾਰ, ਤੜਕੋ ਤੜਕੀ ਨਾ ਧੂੰਆਂ ਹੀ ਕਢਾਇਆ ਪਿਆ। ਇੱਕ ਸੌ ਚੁਤਾਲੀ ਆ ਉਹੀ, ਮੈਂ ਤਾਂ ਢਾਈ ਕਹੀ ਜਾਂਦਾ ਸੀ, ਤਿੰਨ ਹੀ ਵੱਜ ਜਾਣੇ ਆ ਕਿਉਂਕਿ ਆਲਮੋਸਟ ਡੇਢ ਵੱਜ ਗਿਆ। ਵੀਕਐਂਡ ਤੇ ਨਾ ਟਰੱਕ ਧੋਂਦੇ ਤੋਂ ਬਾਈ ਉਹ ਪਾਣੀ ਨੇ ਨਾ ਜ਼ਖਮ ਕਰਤਾ। ਬਹੁਤ ਪ੍ਰੈਸ਼ਰ ਇੰਨਾ ਕੁ ਜ਼ਿਆਦਾ ਹੁੰਦਾ ਹਨਾ, ਤੇ ਉਹ ਮੈਂ ਲੱਤ ਤੇ ਮਾਰਨ ਲੱਗ ਗਿਆ।
Arriving at seven fifty-two Start a circle southwest on the right.
ਮੈਂ ਕਿਹਾ ਵੀ ਉਹ ਗਰੀਸ ਜਿਹਾ ਲੱਗ ਗਿਆ ਸੀ ਨਾ ਏਅਰਲਾਈਨ ਨਾਲ, ਤੇ ਉਹ ਤੋਂ ਉਹਨੇ ਜ਼ਖਮ ਹੀ ਕਰਤਾ। ਆਹ ਦੇਖੋ ਸਾਰੇ ਪਾਣੀ ਨੇ ਕੀਤਾ, ਇਹ ਹਿਸਾਬ ਲਾ ਲਓ ਇੰਨਾ ਪ੍ਰੈਸ਼ਰ ਹੁੰਦਾ ਉਹਦਾ। ਇਹ ਤੇ ਲਾਉਣਾ ਆਪਾਂ ਪੱਚੀ ਤੇ। ਉਹ ਡੋਰ ਖੋਲ ਲਿਆ ਉਹਨੇ। ਡਿਲੀਵਰੀ ਤਾਂ ਹੋ ਗਈ ਡਨ, ਤਿੰਨ ਪੰਤਾਲੀ ਕੁ ਹੋ ਗਿਆ। ਮੈਂ ਕਿਹਾ ਵੀ ਤੁਰਦੇ ਭੁੱਖ ਲੱਗੀ ਪਈ ਸੀ, ਤੇ ਆ ਨਾ ਘਰਦਿਆਂ ਨੇ ਹਨਾ ਨਾਲ ਪਰੌਠਾ ਭੇਜਿਆ ਸੀ ਬਾਈ, ਵਿੱਚ ਇਹਦੇ ਭਰੀ ਵੀ ਹੈ ਪਨੀਰ ਭੁਰਜੀ। ਤੇ ਮੈਂ ਕਿਹਾ ਤੁਰੇ ਜਾਂਦੇ ਤੇ ਰੋਲ ਬਣਾਇਆ ਹੋਇਆ, ਚਾਹ ਨਾਲ ਖਾਂਦੇ ਆ। ਐਂਡ ਗੱਲਬਾਤ ਐਂਡ ਬਾਹਰੋਂ ਕੋ ਖਾ ਲਓ, ਜਿਹੜੀ ਇਹ ਚੀਜ਼ ਬਣ ਕੇ ਆਉਂਦੀ ਆ ਨਾ। ਹੁਣ ਮੰਨ ਲਓ ਪਰੌਠਾ ਵਿੱਚ ਇਹਦੇ ਪਨੀਰ ਦੀ ਭੁਰਜੀ ਭਰੀ ਵੀ ਆ, ਲੱਭਣਿਆ ਨਜ਼ਾਰੇ। ਤੇ ਨਾਲ ਗਰਮ ਗਰਮ ਚਾਹ, ਦੇਸੀ ਮਸਾਲਾ ਚਾਏ। ਆ ਡੇਢ ਘੰਟਾ ਲੱਗਣਾ ਆਪਾਂ ਨੂੰ ਪਿਕਅਪ ਤੇ ਪਹੁੰਚਣ ਤੇ, ਬਸ ਇਹੀ ਆ। ਉਸ ਤੋਂ ਪਹਿਲਾਂ ਆਪਾਂ ਟ੍ਰੇਲਰ Clean ਕਰਨਾਗਾ, ਬਲੋਰ ਮਾਰਨਾ, ਉੱਤੇ ਰੈਸਟ ਏਰੀਆ ਤੇ ਰੁਕ ਜਾਂਗੇ, ਜਿਹੜਾ ਤੀਹ ਕਿਲੋਮੀਟਰ ਪਹਿਲਾਂ ਨਹੀਂ ਆਉਂਦਾ, ਉਹ ਤੇ ਰੁਕ ਕੇ।
Turn left at the stop sign.
ਅੱਜ ਤਾਂ ਹੈ ਟ੍ਰੇਲਰ ਸਾਫ਼ ਹੀ ਹੈਗਾ, ਬਾਹਲਾ ਗੰਦਾ ਹੈ ਨਹੀਂਗਾ। ਪਾਣੀ ਵਾਲੀ ਢੋਲੀ ਮੈਂ ਚੱਕ ਤਾਂ ਲਿਆਇਆ, ਪਰ ਰਹਿਣ ਦਿੰਦੇ ਆ ਛਿੜਕਣ ਨੂੰ। ਆਹ ਦੇਖੋ, ਆਹ ਸਾਡੀਆਂ ਸਕੀਮਾਂ ਨੇ। ਆ ਜਿਹੜੇ ਸਟ੍ਰੈਪ ਲਾਉਣ ਵਾਲੀ ਆ ਨਾ, ਹੁਣ ਇਹਦੇ ਸਾਰੇ ਨਟ ਡਿੱਗੇ ਹੋਏ ਆ ਤੇ ਇਹਦੇ ਨਾਲ ਖੜ ਗਿਆ ਵਧੀਆ, ਤੇ ਨਹੀਂ ਇਹਨੇ ਭੱਜ ਲੈਣਾ ਇਹ, ਜਿਵੇਂ ਆ ਮਸ਼ਰੂਮ ਭੱਜਦੇ ਆ ਮੂਹਰੇ ਮੂਹਰੇ ਸਾਡੇ।
ਐ ਫਾਇਦਾ ਹੋ ਜਾਂਦਾ ਜੇ ਟ੍ਰੇਲਰ ਸਾਫ਼ ਹੋਵੇ ਨਾ ਜਾਂ ਉੱਥੋਂ ਧੋਤਾ ਹੋਇਆ ਵਿਨੀਪੈਗ ਤੋਂ ਹੀ ਲੋਡ ਕਰਾਉਣ ਮਿਲੇ, ਤੇ ਜੇ ਉੱਥੋਂ ਨਹੀਂ ਧੋਤਾ ਤੇ ਇੱਥੇ ਬਾਈ ਪੈਸੇ ਬਹੁਤ ਮਹਿੰਗਾ ਪੈਂਦਾ ਸੌਦਾ ਧਵਾਉਣਾ ਕਰਨਾ ਯੂ ਐਸ ਏ ਚ। ਪਤਾ ਨਹੀਂ ਯੂ ਐਸ ਏ ਵਾਲਿਆਂ ਨੂੰ ਸਸਤਾ ਲੱਗਦਾ ਕਿ ਮਹਿੰਗਾ। ਖਾਣੀ ਸਾਡੇ ਉੱਧਰ ਵਾਧੇ ਜਾਂਦੇ ਆ ਪੈਸੇ ਇਹਨਾਂ ਵਾਲੇ ਤਾਂ ਲੱਗਦਾ, ਪਰ ਉੱਧਰ ਊਂ ਵੀ ਨਾ ਫਰਕ ਆ ਇੱਧਰ ਨਾਲੋਂ ਕਈ ਚੀਜ਼ਾਂ ਦਾ, ਕਈ ਇੱਧਰ ਫਰਕ ਆ। ਹੁਣ ਲਾਸਟ ਟਾਈਮ ਨਹੀਂ ਆਪਾਂ ਉਹਨਾਂ ਦਾ ਚੱਕਿਆ ਸੀਗਾ ਯਾਰ, ਕਿਹੜੀ ਕੰਪਨੀ ਦਾ ਟ੍ਰੇਲਰ ਸੀ, ਕੀ ਸਿੱਖਣੀ ਨਾ ਉਹ ਬਾਈ, ਉਹਦੇ ਚ ਮਿੱਟੀ ਪਈ ਸੀ ਤੇ ਉਹਨੂੰ ਨਹੀਂ ਚੈੱਕ ਕੀਤਾ ਕਿਸੇ ਨੇ ਵੀ ਉਹ ਉਵੇਂ ਹੀ ਲੋਡ ਕਰਤਾ ਜੰਮੀ ਵੀ। ਨਾਲੇ ਪਿੱਛੇ ਫਲੋਰ ਤੇ ਉਹਦੇ ਨਾਲ ਫਲੋਰ ਦੂਜਾ ਸੀਗਾ, ਛੋਟੇ ਸੀ ਆਹ ਕੱਟ ਜੇ, ਜਿਵੇਂ ਇਹਦੇ 'ਚ ਤਾਂ ਕਿੱਡੇ ਕਿੱਡੇ ਆ, ਉਹਦੇ ਜੋ ਛੋਟੇ ਸੀਗੇ ਤੇ ਉਹ ਉਵੇਂ ਹੀ ਲੋਡ ਕੀਤਾ ਪਿਆ ਸੀਗਾ। ਜਦੋਂ ਉੱਥੇ ਮੈਨੂੰ ਕਿਵੇਂ ਪਤਾ ਲੱਗਿਆ, ਬਾਰਡਰ ਤੇ ਨਹੀਂ ਉਹਨਾਂ ਨੇ ਡੌਗ ਤੋਂ ਲਵਾ ਲਿਆ ਸੀਗਾ, ਤੇ ਉਦੋਂ ਮੈਨੂੰ ਪਤਾ ਲੱਗਿਆ ਵੀ ਮੈਂ ਕਿਹਾ ਇਹਦੇ 'ਚ ਤਾਂ ਲੈ ਮਿੱਟੀ ਉਵੇਂ ਹੀ ਪਈ ਆ, ਤੇ ਇੱਧਰ ਇਹ ਮਾੜੇ ਮਾੜੇ ਨੂੰ ਚੀਕਾਂ ਮਾਰਨ ਲੱਗ ਜਾਂਦੇ ਆ। ਆਹ ਜਿਹੜਾ ਰੀਫਰ ਉਹ ਸਟ੍ਰੈਪ ਲਾਈ ਆ ਨਾ, ਆਹ ਨਾਟ ਆ ਗਿਆ, ਐ ਡਿੱਗ ਪੈਂਦੇ ਆ ਵਾਲੇ ਵਾਈਬ੍ਰੇਸ਼ਨ ਕਰ ਕਰਕੇ। ਇਹਨਾਂ ਨੂੰ ਟਰੱਕ 'ਚ ਰੱਖ ਦਿੰਨੇ ਆ ਤੇ ਡੋਰ ਲਾਓ ਤੇ ਭਾਗੋ। ਸਾਰੇ ਤਿੰਨ ਮਿੰਟ ਲੱਗਿਆ ਟ੍ਰੇਲਰ ਕਲੀਨ ਕਰਨ ਤੇ, ਤੇ ਤੁਸੀਂ ਬਰੂਮ ਨਾਲ ਮੈਨੂੰ ਕਰਕੇ ਦਿਖਾ ਦਿਓ ਐਡੀ ਛੇਤੀ ਕਲੀਨ। ਨਾਲੇ ਬਰੂਮ ਦਾ ਨਾਲੇ ਤੁਹਾਨੂੰ ਪਤਾ ਹੀ ਆ, ਆਪਣਾ ਐਕਸਪੀਰੀਅੰਸ ਬਹੁਤ ਮਾੜਾ ਰਿਹਾ ਕਿਉਂਕਿ ਉਹ ਟੁੱਟਣ ਕਰਕੇ। ਇੰਨਾ ਹੀ ਕੰਮ ਸੀ। ਮੈਂ ਨਾ ਡਿਸਪੈਚ ਨੂੰ ਵੀ ਕਿਹਾ, ਹੁਣ ਜਿਵੇਂ ਐਮਟੀ ਟ੍ਰੇਲਰ ਆ ਹਨਾ, ਇਹਨੂੰ ਡ੍ਰੌਪ ਕਰਨ ਤੋਂ ਪਹਿਲਾਂ ਵੀ ਇਹਦਾ ਟੈਂਪਰੇਚਰ ਇੱਥੇ ਮੋਸਟਲੀ ਲੋਡ ਹੁੰਦਾ ਹੈਗਾ ਟੈਂਪਰੇਚਰ ਪੈਂਹਠ ਦਾ ਹਨਾ, ਤੇ ਵੀ ਇਹਨੂੰ ਨਾ ਪੈਂਹਠ ਤੇ ਕਰਕੇ ਤੇ ਉਹਨੂੰ ਨਾਲ ਸਟਾਰਟ ਸਟਾਪ ਤੇ ਲਾ ਦਿਓ, ਕਿਉਂਕਿ ਬਾਈ ਜਦੋਂ ਇਹ ਚਲਾਉਂਦੇ ਆ, ਇਹ ਕੰਟੀਨਿਊ ਤੇ ਹੀ ਚਲਾ ਕੇ ਉਹਨੂੰ ਛੱਡ ਦਿੰਦੇ ਆ, ਤੇ ਉਹ ਦੋ ਤਿੰਨ ਦਿਨ ਜੇ ਖੜਾ ਰਹਿੰਦਾ ਤਾਂ ਉਹਦਾ ਤੇਲ ਖਤਮ ਹੋ ਜਾਂਦਾ। ਹੁਣ ਇਹਨੂੰ ਆਪਾਂ ਹੀ ਕਰਨਾ ਪੈਂਹਠ ਤੇ ਹਨਾ ਸੈੱਟ ਕਰਤਾ, ਹੁਣ ਇਹ ਕੰਟੀਨਿਊ ਤੇ ਆਗਾ ਤੇ ਆਹ ਲਾਤਾ ਆਪਾਂ ਸਟਾਰਟ ਸਟਾਪ ਤੇ।
ਬਾ ਇਹਨੂੰ ਕਰ ਦੋ ਹੁਣ ਬੰਦ। ਬਾ ਇਹਨਾਂ ਨੇ ਕੀ ਆ, ਵਾ ਐਂ ਚਲਾ ਦੇਣਾ, ਬਾ ਟੈਂਪਰੇਚਰ ਦੇਖਣਾ ਤੇ ਜਦੋਂ ਵੀ ਉਹ ਸੈੱਟ ਆ ਤੇ ਬਾ ਇਹੀ। ਤੇ ਨਹੀਂ ਜੇ ਕੰਟੀਨਿਊ ਤੇ ਲੱਗਿਆ ਹੋਇਆ, ਇਹਨਾਂ ਨੇ ਉਵੇਂ ਹੀ ਛੱਡ ਦੇਣਾ, ਪੰਜ ਸੱਤ ਦਿਨ ਉਵੇਂ ਹੀ ਚੱਲੀ ਜਾਣਾ। ਤੇ ਹੁਣ ਸਟਾਰਟ ਸਟਾਪ ਤੇ ਆ, ਤੇ ਜਦੋਂ ਲੋਡਡ ਹੋਇਆ ਹਨਾ, ਇਹਨੇ ਦਿਹਾੜੀ 'ਚ ਮੰਨ ਲਓ ਦਸ ਬਾਰਾਂ ਘੰਟੇ 'ਚ ਦੋ ਵਾਰੀ ਮਸਾਂ ਚੱਲਣਾ, ਦਸ ਦਸ ਵੀਹ ਵੀਹ ਮਿੰਟ, ਕਿਉਂਕਿ ਟੈਂਪਰੇਚਰ ਉਦਾਂ ਦਾ ਹੀ ਹੁੰਦਾ ਹੈਗਾ। ਤਾਂ ਕਰਕੇ ਨਵੀਂ ਸਕੀਮਾਂ ਮੈਂ ਡਿਸਪੈਚ ਨੂੰ ਵੀ ਕਿਹਾ ਵੀ ਜਿਹੜੇ ਬੰਦੇ ਨੇ ਇੱਥੋਂ ਲੋਡ ਚੱਕਣਾ ਹੁੰਦਾ, ਉਹਨੂੰ ਇਹ ਕੰਮ ਕਹਿ ਦਿਆ ਕਰੋ ਵੀ ਲਾਜ਼ਮੀ ਪੈਂਹਠ ਤੇ ਉਹਨੂੰ ਕਰਕੇ ਚਲਾ ਦੇ। ਮੁੜ ਕੇ ਐਵੇਂ ਲਾਂਭੇ ਦਿੰਦੇ ਤੇਲ ਖਤਮ ਹੋ ਗਿਆ। ਮਿਲ ਗਏ ਪੇਪਰ, ਮਿਲੇ ਬਹੁਤ ਤਰੀਕੇ ਨਾਲ, ਉਹ ਬਾਅਦ ਮੇਂ ਬਤਾਏਂਗੇ। ਮੇਰੇ ਹਿਸਾਬ ਨਾਲ ਪੰਜ ਸੱਤ ਮਿੰਟ ਹੀ ਬਚਾ ਗਿਆ ਮੈਨੂੰ, ਪੰਜ ਸੱਤ ਮਿੰਟ ਪਹਿਲਾਂ ਆ ਗਿਆ ਮੈਂ, ਸ਼ੁਕਰ ਆ ਪਰਮਾਤਮਾ ਦਾ। ਚਲੋ ਉਹ ਜਿਹੜੀ ਇਹਨਾਂ ਦੀ ਉਹ ਦੂਜੀ ਲੋਕੇਸ਼ਨ ਆ ਨਾ ਪਰੇ ਰੋਡ ਕ੍ਰਾਸ ਕਰਕੇ, ਉੱਥੇ ਹੀ ਆਪਾਂ ਡ੍ਰੌਪ ਕਰਨਾ ਤੇ ਉੱਥੋਂ ਹੀ ਚੱਕਣਾਗਾ। ਚੱਲ ਇਹ ਫਾਇਦਾ ਹੋ ਜਾਂਦਾ ਹੈਗਾ। ਨਹੀਂ ਕਈ ਵਾਰੀ ਕੀ ਹੁੰਦਾ ਜੀ, ਮੈਂ ਅੱਗੇ ਤੁਸੀਂ ਦੇਖਿਆ ਹੀ ਆ, ਡ੍ਰੌਪ ਹੋਰ ਥਾਂ ਕਰਕੇ ਆਈਦਾ, ਫੇਰ ਇੱਧਰ ਆਈਦਾ। ਚੱਲ ਇੱਕ ਥਾਂ ਤੋਂ ਸੌਖਾ ਹੈਗਾ। ਮੈਂ ਇਹਨੂੰ ਪੇਪਰ ਫੜਾ ਕੇ ਭੱਜ ਚੱਲਦੇ ਆ। ਨਾਲ ਦੀ ਪਾਰਕਿੰਗ 'ਚ ਹੀ ਖੜਾ ਆਪਣਾ ਲੋਡਡ ਵੀ। ਇਹ ਕਰਨਾ ਨਾ ਮੇਰੇ ਆਹ ਪਾਈ ਵੀ ਇੱਥੇ ਆ ਬੱਕਰੀ ਜੀ, ਵਧੀਆ ਐ। ਜਦੋਂ ਐ ਮਾੜਾ ਮੋਟਾ ਜਾੜ 'ਚ ਮੂਵ ਕਰਨਾ, ਇੱਥੇ ਹੀ ਰੱਖ ਦੇਈਦੀਆਂ ਗਾ ਵੀ ਉੱਧਰ ਉਹ ਕਰਨ ਨਾਲੋਂ। ਲਾ ਦੋ ਪੱਤਰੀ ਪੱਤਰੀ, ਇਹ ਇੱਕ ਥਾਂ ਤੇ ਚੱਕਣਾ, ਜਿਹੜਾ ਛੱਡਣਾ ਸੌਖਾ। ਨਾਲ ਹੀ ਖੜਾ ਸੀਗਾ। ਚੱਕ ਲੋ ਚੱਕ ਲੋ ਨੀ ਮਟਿਆਰੇ। ਆ ਸਿਆਣੀ ਗੱਲ ਕੀਤੀ ਆ। ਹੁਣ ਆ ਟ੍ਰੇਲਰ ਨਾ ਉਹ ਛੱਡਿਆ ਹੋਇਆ ਸੀ ਆਪਣਾ, ਉਹ ਉੱਚਾ ਜ਼ਿਆਦਾ, ਹੁਣ ਇਹਨੇ ਸਾਰਾ ਜ਼ੋਰ ਲਵਾ ਦੇਣਾ। ਹਾਏ, ਐ ਕੋਈ ਦੁਖਣ ਲਾਤੀ ਇਹਨੇ ਤਾਂ ਓਏ, ਬੜਾ ਭੈੜਾ ਕੰਮ ਆ ਬਾਬੇ, ਕਿਉਂਕਿ ਸੀਲ ਮੈਚ ਕਰਨੀ ਹੁੰਦੀ ਆ ਲਾਜ਼ਮੀ, ਫਿਰ ਬੰਦੇ ਨੂੰ ਭੁਲੇਖਾ ਨਹੀਂ ਲੱਗਦਾ ਇੰਨੇ ਨਾਲ। ਹਜੇ ਐਕਸਲਾਂ ਨਾਲ ਵੀ ਝੁੱਟ ਲੱਗਣਾ। ਟ੍ਰੇਲਰ ਹੈ ਪੁਰਾਣਾ ਹੀ ਆ ਇਹ। ਏਅਰ ਬੈਗ ਯਾਰ ਭਰੇ ਨਹੀਂ ਆ, ਕੀ ਚੱਕਰ ਆ? ਹਾਂ, ਏਅਰ ਬੈਗਾਂ 'ਚ ਏਅਰ ਹੀ ਨਹੀਂ ਆਈ ਸ਼ੇਰਾ, ਥੋੜੀ ਥੋੜੀ ਆਈ ਆ। ਪਰਮਾਤਮਾ ਭਲੀ ਕਰੇ। ਚੱਲ ਇਹਨੂੰ ਨਾ ਗਾਂਹ ਪਿਛਾਂਹ ਕਰਕੇ ਦੇਖਦੇ ਆ, ਫੇਰ ਕੀ ਆ ਗੱਲ ਬਣ ਜੇ। ਜੇ ਐਕਸਲ ਮੂਵ ਕਰਕੇ ਦੇਖਦੇ ਆ। ਯਾਰ ਪਿੰਨਾਂ ਹੀ ਨਹੀਂ ਅੰਦਰ ਜਾਂਦੀਆਂ ਆਹ ਲਗਾ ਨਾ, ਨਾਲੇ ਪਿੰਨ ਖਿੱਚੀ ਵੀ ਆ। ਇਹਦੇ ਤੇ ਤਾਂ ਸੱਟ ਮਾਰਨ ਦਾ ਕੋਈ ਫਾਇਦਾ ਨਹੀਂ। ਦੂਜੀ ਤੇ ਮਾਰ ਕੇ ਦੇਖ ਗਏ। ਹਾਂ, ਇਹ ਅੜੀ ਵੀ ਆ। ਭੈਣ ਨਾ ਉੱਤੋਂ ਰੇਤਾ ਸਿਰ 'ਚ ਪਈ ਜਾਂਦਾ। ਉਹੀ ਅੜੀ ਵੀ ਹੈਗੀ ਇੱਕ ਨਾ, ਉਹਦੇ ਸੱਟਾਂ ਲਾਉਣੀਆਂ ਪੈਣਗੀਆਂ ਚੱਜ ਨਾਲ। ਇੱਕ ਕੀ ਆ ਨਾ, ਟਾਇਰ ਦੇ ਉੱਤੇ ਆ ਗਈ ਇਧਰੋਂ ਆਹ ਥਾਂ, ਹਥੌੜੀ ਦੀ ਸੱਟ ਹੀ ਨਹੀਂ ਪੈਂਦੀ ਇੱਥੇ। ਇੱਥੇ ਦੇਖੋ, ਇੰਨੀ ਜੱਦੋ ਜਹਿਦ ਤੋਂ ਬਾਅਦ ਮਸਾਂ ਪਿੰਨਾਂ ਅੰਦਰ ਗਈਆਂ। ਹਵਾ ਚੱਲੀ ਜਾਂਦੀ ਆ, ਪਰ ਜਲੂਸ ਕੱਢਤਾ ਪਿੰਨਾਂ ਆਈਆਂ ਨੇ ਬਾਈ, ਨਾ ਉੱਤੇ ਸੱਟ ਪੈਂਦੀ ਸੀ ਹਨਾ, ਤਾਂ ਬੜਾ ਭੈੜਾ ਕੰਮ ਹੋਇਆ। ਮਸਾਂ ਮੂਵ ਕੀਤੇ ਆ। ਹੁਣ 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 ਥੋੜਾ ਜਿਹਾ ਕਰ ਦਈਏ ਇਹਨੂੰ ਬੈਕ। ਗਲਤ ਕਰਤੇ ਮੈਨੂੰ ਲੱਗਦਾ ਯਾਰ, ਬਾਕੀ ਦੇਖ ਕੇ ਆਉਣਾ ਇੱਕ ਮਿੰਟ।
ਆਹ ਛੱਡਿਆ ਆਪਾਂ ਨਾਲ ਹੀ ਦੋ ਸੌ ਇਕੱਤੀ ਆਰ ਪੀ ਆਰ ਪੀ ਦੋ ਸੌ ਤਿੰਨ ਸੌ ਛੱਤੀ ਚੱਕ ਲਿਆ। ਨਹੀਂ ਸਹੀ ਆ। ਹਾਂ, ਇੱਥੇ ਜੇ ਕਰਨੇ ਸੀ, ਪਰ ਮੈਨੂੰ ਲੱਗਦਾ ਵੀ ਸਹੀ ਹੋਊ। ਕਾਹਦੇ ਪੜਾਕੇ ਪੈਂਦੇ ਆ ਹੁਣ ਤਾਂ ਭਰ ਜਾਓ ਯਾਰ। ਇਹ ਨਾ ਏਅਰ ਬੈਗਾਂ ਦਾ ਹੀ ਬਹੁਤ ਫਰਕ ਹੁੰਦਾ। ਹੁਣ ਜਿਵੇਂ ਇੱਕ ਤਾਂ ਤੁਸੀਂ ਆਹ ਦੇਖ ਲਓ ਏਅਰ ਬੈਗ ਹਨਾ, ਇਹ ਛੋਟੇ ਆ ਸਾਈਜ਼ 'ਚ, ਤੇ ਇੱਕ ਆਹ ਏਅਰ ਬੈਗ ਦੇਖੋ, ਇਹ ਵੱਡੇ ਆ, ਇਹ ਜ਼ਿਆਦਾ ਖੁੱਲਦੇ ਹੁੰਦੇ ਆ ਤੇ ਉਹ ਘੱਟ ਖੁੱਲਦੇ ਹੁੰਦੇ ਆ। ਇਹ ਤਾਂ ਕਿੰਨੇ ਕਿੰਨੇ ਖੁੱਲੇ ਪਏ ਆ ਨਾ। ਆਹ ਦੇਖੋ, ਆਹ ਥਾਂ ਉਹ ਵੀ ਸਾਈਜ਼ 'ਚ ਵੀ ਦੇਖੋ ਇਹ ਕਿੱਡੇ ਕਿੱਡੇ ਆਗੇ। ਤੇ ਹੁਣ ਦੁਬਾਰੇ ਉਹ ਦੇਖੋ, ਇਹ ਬਹੁਤ ਤਰ੍ਹਾਂ ਦੇ ਏਅਰ ਬੈਗ ਆਉਂਦੇ। ਹੁਣ ਆਹ ਦੇਖੋ, ਆਹ ਕਿੰਨੇ ਛੋਟੇ ਆਗੇ ਤੇ ਇਹਨਾਂ ਨੇ ਖੁੱਲਣਾ ਵੀ ਥੋੜੇ ਥੋੜੇ, ਹਜੇ ਤਾਂ ਖੁੱਲਣਗੇ, ਐਵੇਂ ਕਹਿੰਦਾ ਖੁੱਲੇ ਨਹੀਂ ਪ੍ਰੋਪਰ। ਹਾਂ, ਜਾਣ ਲੱਗ ਗਏ ਤਾਂ ਨੂੰ ਜਾਂਦੇ ਆਗੇ। ਇਹਨਾਂ ਦਾ ਹੀ ਹੁੰਦਾ ਯਾਰ, ਮੁੜ ਕੇ ਕੀ ਹੈ ਨਾ, ਇਹਨੇ ਭੜਕਾਉਣਾ ਬਹੁਤ ਹੈ ਤੇ ਨਾਲੇ ਜੇ ਨਾ ਏਅਰ ਭਰੀ ਐਂ ਤੋਰ ਲਿਆ ਤੇ ਇਹਨੇ ਏਅਰ ਬੈਗ ਪਾੜ ਦੇਣੇ ਆ ਮੁੜ ਕੇ। ਉਧਰ ਸਿੱਧਾ ਜਿਹਾ ਕਰ ਲੈਨੇ ਆ ਇਹਨੂੰ। ਇੱਥੇ ਨਾ ਥੋੜੇ ਢਲਾਣ ਚ ਆ ਥਾਂ। ਵੇਟ ਨਾ ਅਗਲੇ ਪਾਸੇ ਹਜੇ ਵੀ ਘੱਟ ਹੀ ਆ ਗਿਆ ਮੇਰੇ ਹਿਸਾਬ ਨਾਲ। ਬਾਕੀ ਆਪਣਾ ਕੀ ਆ, ਹਜੇ ਤੇਲ ਭਰਾਉਣਾਗਾ ਤੇ ਉਦੋਂ ਦੇਖਦੇ ਆਂਗੇ ਉੱਥੇ। ਜਾਂ ਤਾਂ ਹੋ ਸਕਿਆ ਸਕੇਲ ਕਰਾ ਲਾਂਗੇ, ਜੇ ਨਾ ਵੀ ਕਰਾਉਣੀ ਹੈ ਆਪਾਂ ਨਾ ਉੱਥੋਂ ਕਿਰਾਂ ਤੇਲ ਤੂਲ ਭਰਾਉਣੇ ਆ ਓਕਡੇਲ ਵਾਲੇ ਤੋਂ, ਪੁਆਇੰਟ ਪੁਆਇੰਟ ਤੋਂ, ਨਾਲੇ ਉੱਥੋਂ ਤਾਈਂ ਚੱਲ ਕੇ ਪਤਾ ਲੱਗ ਜਾਊਗਾ। ਸਕੇਲ ਕਰਾਈ ਆ ਮੈਂ, ਚੱਲ ਫੇਰ ਹੀ ਤੇਲ ਭਰਾਉਣੇ ਆ। ਜਮਾਂ ਸਹੀ ਆ, ਪਿੱਛੇ ਪੂਰਾ ਚੌਂਤੀ ਆ ਹਨਾ। ਆ ਦੇਖੋ ਮੂਹਰੇ ਉਹੀ ਬਾਰਾਂ ਸੌ ਵਾਂਗੂ ਗਿਆਰਾਂ ਸੌ ਘੱਟ ਆ ਤੇ ਓਨਾ ਹੀ ਆਪਣਾ ਤੇਲ ਪੈ ਜਾਣਾ। ਇੱਕ ਚੀਜ਼ ਹੋਰ, ਜੇ ਤੁਸੀਂ ਕਿਸੇ ਵੀ ਮੰਨ ਲਓ ਟਰੱਕ ਸਟਾਪ ਤੋਂ ਜਿਹੜੇ ਤੋਂ ਤੇਲ ਪਾਉਣੇ, ਜਿਵੇਂ ਅਸੀਂ ਲਾਭ ਤੋਂ ਪਾਉਣੇ ਆ, ਤੁਸੀਂ ਫਿਊਲ ਕਾਰਡ ਤੋਂ ਹੀ ਆਪਾਂ ਪੇ ਕਰ ਸਕਦੇ ਆ। ਕਈ ਬੰਦਿਆਂ ਨੂੰ ਤਾਂ ਪਤਾ, ਜਿਹਨੂੰ ਨਹੀਂ ਪਤਾ ਉਹਨਾਂ ਵਾਸਤੇ ਦੱਸ ਰਿਹਾ ਵੀ ਤੁਸੀਂ ਇਹਦੀ ਪੇਮੈਂਟ ਵੀ ਆਪਾਂ ਮੰਨ ਲਓ ਹਨਾ, ਤੇ ਇਹਦੀ ਆਪਣਾ ਸਕੇਲ ਦੇ ਇਹ ਫਿਊਲ ਕਾਰਡ ਤੋਂ ਹੀ ਪੇ ਕਰ ਸਕਦੇ ਆ। ਵੀ ਤੁਸੀਂ ਆਪਦੇ ਕ੍ਰੈਡਿਟ ਕਾਰਡ ਵਗੈਰਾ ਤੋਂ ਜੇ ਨਹੀਂ ਪੇ ਕਰਨਾ ਚਾਹੁੰਦੇ ਤਾਂ ਫਿਊਲ ਕਾਰਡ ਤੋਂ ਸਕੇਲ ਦਾ ਵੀ ਕਰ ਸਕਦੇ ਹੁੰਨੇ ਆ। ਇੱਕ ਮਿੰਟ, ਵੀ ਸਕੇਲ ਦੇ ਤੁਸੀਂ ਵਧੀਆ ਵੀ ਨਹੀਂ ਬਾਅਦ ਚ ਕੰਪਨੀ ਤੋਂ ਲੈਣ ਨਾਲੋਂ ਫਿਊਲ ਕਾਰਡ ਤੇ ਪੇ ਕਰ ਦਿਓ, ਜਾਂ ਤੁਸੀਂ ਕੋ ਬਾਏ ਕਰਨਾ ਕਈ ਏਰੀਆ ਪਾਉਣਾ ਵਾਸ਼ਰ ਫਿਊਲ ਵਗੈਰਾ, ਉਹ ਵੀ ਲੈ ਸਕਦੇ ਹੁੰਨੇ ਆਪਾਂ ਇੱਥੋਂ।
ਡਿੱਪ ਤਾਂ ਆਪਾਂ ਪਾਉਣੀ ਨਹੀਂ, ਵੇਟ ਦਾ ਹੀ ਸੀਗਾ ਮੈਨੂੰ, ਚੱਲ ਉਹ ਆਪਣਾ ਸਹੀ ਆ ਗਿਆ ਯਾਰ। ਉਹ ਕਹਿੰਦਾ ਲੋਡ ਫੁੱਲ weight ਹੀ ਹੈਗਾ, ਉਹੀ ਓਨਾ ਕੁ ਘੱਟ ਓਨਾ ਕੀ ਆਪਣਾ ਤੇਲ ਪੈਣਾਗਾ। ਟ੍ਰੇਲਰ ਨੰਬਰ ਜ਼ੀਰੋ ਜ਼ੀਰੋ, ਕਿਉਂਕਿ ਆਪਾਂ ਰੀਫਰ 'ਚ ਤਾਂ ਬਣਾਉਣਾ ਨਹੀਂ, ਤੇਲ ਹੈਗਾ ਰੀਫਰ 'ਚ। ਰੀਫਰ ਦਾ ਲਾ ਲਓ ਉਹਨਾਂ ਚੱਲਿਆ ਨਹੀਂਗਾ, ਤਿੰਨ ਚਾਰ ਘੰਟੇ ਹੋ ਗਏ ਆ। ਤੇ ਉਹ ਜਦੋਂ ਚੱਲਦਾ ਛੱਡ ਦਿੰਦੇ ਹੁੰਦੇ ਆ ਤੇ ਤਾਂ ਹੀ ਉਹ ਤੇਲ ਮੁੱਕਦਾ ਹੁੰਦਾ, ਤੇ ਉਹ ਮੁੜ ਕੇ ਕੀ ਆ ਉਹ ਹੋ ਜਾਂਦਾ ਆਪਣਾ ਚੱਕ ਉਹੀ ਚੱਲੀ ਜਾਂਦਾ। ਤੇ ਹੁਣ ਇਹ ਸਟਾਰਟ ਸਟਾਪ ਤੇ ਲੱਗਿਆ ਹੋਇਆ, ਆਹ ਦੇਖ ਲਓ ਬੰਦ ਹੀ ਖੜਾ ਗਾ। ਚੱਕੀ ਜਾ ਉੱਤੇ ਨਾ ਡੁੱਲੇ, ਟਰੱਕ ਧੋਤਾ ਪਿਆ ਸਾਡਾ। ਲੈ ਕੁੱਤਾ ਲੱਗ ਗਿਆ ਨਾ ਇੱਧਰ, ਉਧਰਲੀ ਪਾਈਪ ਲਾ ਕੇ ਫੇਰ ਆਪਾਂ ਕਰ ਦਈਏ ਸ਼ੀਸ਼ੇ ਸਾਫ ਆ। ਮੱਛਰ ਨਾਲ ਬੁਰਾ ਹਾਲ ਹੋ ਗਿਆ ਇਹਦਾ। ਸਾਈਡਾਂ ਵਾਲੇ ਦਾ ਆਪਾਂ ਉਹ ਸਪਰੇਅ ਨਾਲ ਕਰਾਂਗੇ, ਜਿਹੜੀ ਸਪਰੇਅ ਨਹੀਂ ਬਸ ਇਕੱਲਾ ਫਰੰਟ ਵਾਲਾ ਹੀ ਕਰਨਾ ਇਹਦੇ ਨਾਲ। ਨੇ ਟੈਂਕ ਪਏ ਆ ਨਾ ਸਾਫ, ਉਹ ਕੈਮੀਕਲ ਨਾਲ ਆ, ਤੇ ਨਹੀਂ ਤਾਂ ਤੇਲ ਲਾਉਣਾ ਹੀ ਔਖਾ ਹੋ ਜਾਂਦਾ। ਇਹ ਵਧੀਆ ਨਾ ਅਮਰੀਕਾ ਦਾ ਨਜ਼ਾਰਾ, ਦੋਨੇ ਇੱਕੋ ਟਾਈਮ ਤੇ ਚੱਲ ਪੈਂਦੀਆਂ। ਕਾਫੀ ਕਿਵੇਂ ਮਿਸ ਕਰਦੇ, ਤੇ ਨਾਲ ਲਿਆਂਦਾ ਆਪਾਂ ਸੈਂਡਵਿਚ ਠੰਡੇ ਵਾਲਾ, ਤੇ ਬਈ ਐਡਾ ਕੁ ਸਵਾਦ ਹੁੰਦਾ ਨਾ, ਤੇ ਇਹਨਾਂ ਨੇ ਐਂ ਹੀ ਰੱਖਿਆ ਹੋਇਆ ਹੁੰਦਾ ਠੰਡਾ, ਇਹ ਵਿੱਚ ਇਹ ਬਾਕਲਾ ਚੀਜ਼ ਲੱਗਿਆ ਪਿਆ ਹੁੰਦਾ, ਹੋਰ ਕੁਛ ਨਹੀਂ ਇਹ ਤੋਂ ਬਿਨਾ। ਐਂਡ ਗੱਲਬਾਤ ਹੁੰਦੀ ਹੈ ਇਹਦੇ ਵਾਲੀ, ਟਰਾਈ ਕਰਕੇ ਦੇਖਿਓ ਕਿਤੇ ਲਾਸਟ। ਦਸ ਵੱਜ ਗਏ ਆ ਤੇ ਰਾਤ ਨੂੰ ਆਹ ਚੱਕਰ ਹੁੰਦਾ ਪਾਰਕਿੰਗ ਦਾ, ਤੇ ਹੁਣ ਬੰਦੇ ਐ ਲਾ ਲਾ ਸੌਈ ਜਾਂਦੇ ਆ ਇੱਥੇ।
In three hundred meters, turn right on County Route C S, then take the first right.
ਆਹ ਖੜੇ ਵਿਚਾਲੇ ਲਾ ਲਾ ਕੇ। ਓਏ ਐਡਰੈਸ ਕਿੱਧਰ ਭੱਜ ਗਿਆ? ਮੈਂ ਉਹੀ ਪਾਇਆ ਮਿਸ਼ੀਗਨ ਸਿਟੀ ਵਾਲਾ ਲਵ। ਬੁੱਕ ਤਾਂ ਪਈ ਆ ਹਜੇ ਆਪਣੀ ਪੰਜ ਘੰਟਿਆਂ ਵਾਂਗੂ, ਪਰ time ਯਾਰ ਦਸ ਵੱਜ ਗਏ ਆਗੇ।
In two hundred meters, turn right on County Route C S, then take the first right.
ਲੈ ਦੋ ਤਾਂ Winnipeg ਦੇ, ਢਾਈ ਇੱਥੇ ਹੀ ਜਾਂਦਿਆਂ ਨੂੰ ਵੱਜ ਜਾਣੇ ਆ। ਹੁਣ ਨਾ ਇੱਥੋਂ ਆ ਦੇਖੋ ਸਾਹਮਣੇ ਸਾਰੇ ਟਰੱਕ ਲਾ ਲਾ ਸੌਂ ਗਏ ਆ ਹਨਾ।
Turn right at the stop sign, then take the first right.
ਤੇ ਇਧਰੋਂ ਧਿਆਨ ਨਾਲ ਹੀ ਰਾਈਟ ਮਾਰੇ, ਨਹੀਂ ਪਿੱਛੇ ਘਾਹ ਤੇ ਚੜ ਜਾਣਾ ਜਾ ਕੇ।
ਲਾਸਟ ਵੀਕ ਮੈਂ ਦੋ ਵਜੇ ਪਹੁੰਚਿਆ ਸੀ ਰਾਤ ਨੂੰ, ਅੱਜ ਤਾਂ ਡੇਢ ਹੀ ਵੱਜਿਆ। ਵਿਨੀਪੈਗ ਦਾ, ਅੰਟਾਰੀਓ ਦੇ ਤਾਂ ਢਾਈ ਵੱਜ ਗਏ। ਬਈ ਸਾਰਾ ਪੰਪ ਵਿਹਲਾ ਪਿਆ ਸੀ ਨਾ, ਮੈਂ ਤੁਹਾਨੂੰ ਦੱਸਿਆ ਪਾਰਕਿੰਗ ਵੀ ਮਿਲ ਗਈ ਸੀ ਆਪਾਂ ਨੂੰ, ਪ੍ਰੋਪਰ ਪਾਰਕਿੰਗ ਜਿਹਨੂੰ ਕਹਿੰਦੇ ਹੁੰਦੇ ਆ। ਤੇ ਅੱਜ ਤਾਂ ਫੇਰ ਕਹਿੰਦੇ ਉਹੀ ਚੱਕਰ ਚੱਲਿਆ ਪਿਆ ਸ਼ੇਰੋ, ਉਹੀ ਚੱਕਰ। ਆਪ ਕਹਾਂ ਲਗਾਏਂਗੇ ਸੀਰਾ ਸੇਠ? ਮੈਂ ਤਾਂ ਸੁਬਾਹ ਸ਼ਾਵਰ ਲੈਣਾ ਸੀ ਇੱਥੋਂ, ਤਾਂ ਰੁਕਣ ਲੱਗਾ ਜੀ ਇੱਥੇ। ਇਹਨਾਂ ਨੇ ਤਾਂ ਮਤਲਬ ਕੋਈ ਕੰਨੀ ਬੰਨਾ ਛੱਡਿਆ ਹੀ ਨਹੀਂਗਾ। ਜਾਂ ਕੋਈ ਚੰਗੀ ਕਿਸਮਤ ਨੂੰ ਵਿੱਚੋਂ ਨਿਕਲ ਗਿਆ ਹੋਵੇ ਤੇ ਕਿਸੇ ਨੂੰ ਪਾਰਕਿੰਗ ਨਾ ਦਿਸੀ ਹੋਵੇ, ਇਦਾਂ ਹੋ ਸਕਦਾ? ਕਦੇ ਵੀ ਨਹੀਂ, ਕਦੇ ਵੀ ਨਹੀਂ। ਹੂੰ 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 ਦੂਰੇ ਦੂਰੇ ਤੀਰੇ ਤੀਰੇ ਵੀ ਲੱਗ ਗਿਆ। ਜਿੱਥੇ ਪਾਰਕਿੰਗਾਂ ਖਤਮ ਹੋ ਗਈਆਂ ਨਾ, ਇੱਥੇ ਖਤਮ ਹੋਈਆਂ ਹੋਈਆਂ, ਉਦੋਂ ਉੱਤੇ ਤਿੰਨ ਤਿੰਨ ਟਰੱਕ ਖੜੇ ਆ। ਹਾਂ, ਇਹਦੇ ਨਾਲ ਲਾ ਸਕਦੇ ਆ, ਪਰ ਇਹ ਤੜਕੇ ਤੰਗ ਕਰਨਗੇ ਹਾਲੇ, ਕਿਉਂਕਿ ਮੈਨੂੰ ਤਾਂ ਦੁਪਹਿਰਾ ਹੋ ਜਾਣਾ। ਚੱਲ ਇੱਕ ਗੇੜਾ ਉੱਤੋਂ ਦੀ ਹੋ ਜਾਏ, ਫਿਰ ਦੇਖਦੇ ਆ, ਨਹੀਂ ਇੱਥੇ ਲਿਆ ਕੇ ਲਾ ਦਾਂਗੇ। ਆਹ ਕਿਵੇਂ ਆ ਅਠੱਤਰ ਵਾਲਿਆਂ ਬਿੰਨ ਰੱਖੇ ਪਏ ਇੱਥੇ ਤਾਂ। ਇੱਕ ਗੇੜਾ ਮਾਰ ਮਿੱਤਰਾ, ਵਿੱਚ ਬੌਕਟੇਲ ਡਾਈ ਬੈਠਾ ਕੰਜਰ ਦਾ। ਵੀ ਬੌਕਟੇਲ ਤਾਂ ਕੰਜਰ ਦੇ ਉਧਰ ਕਾਰਾਂ ਵਾਲੀ ਪਾਰਕਿੰਗ ਬਣੀ ਵੀ ਹੁੰਦੀ ਬੌਕਟੇਲਾਂ ਲਾਉਣ ਨੂੰ, ਲੋਕ ਇੱਥੇ ਲਾ ਕੇ ਬਹਿ ਜਾਂਦੇ ਆ। ਲੈ ਆਹ ਕਿਹੜਾ ਭਰਾ ਆ ਕੇ ਖੜ ਗਿਆ ਓਏ ਅੱਠ ਸੌ ਛੇ ਵਾਲਾ? ਨਹੀਂ ਬਣਨੀ ਗੱਲ ਸੀਰਾ ਸੇਠ। ਆ ਵੀ ਬਿਨਾਂ ਪਾਰਕਿੰਗ ਤੋਂ ਆ। ਲੋਕ ਤਕੜੇ ਆ ਯਾਰ ਜਿਹੜੇ ਬਈ ਜਿਗਰਾ ਕੱਢ ਕੇ ਨਾ ਇਹ ਲਾ ਲੈਂਦੇ ਆ ਵੀ ਐ ਜਿਵੇਂ ਹੁਣ ਕੰਨੀ ਤੇ ਹੀ ਆ ਲਾ ਲਓ। ਕੱਲ ਉਧਰ ਹੀ ਚੱਲਦੇ ਆ। ਆਹ ਜੇ ਲਾਤਾ ਕੇਰਾਂ ਇੱਥੇ, ਅੱਜ ਤੋਂ ਤਾਂ ਅੱਗੇ ਹੀ ਆ ਆਪਾਂ। ਨਾਂਗਾ ਬਹੁਤ ਆ। ਤੇ ਇੱਧਰ ਆਪਣਾ ਅੱਠ ਸੌ ਛੇ ਵਾਲਾ ਵੀ ਬਾਈ ਸੁੱਤਾ ਪਿਆ। ਬਹੁਤ ਸੁਬਾਹ ਬਾਈ ਪਿੱਛੇ ਗੇੜਾ ਮਾਰ ਲੇ, ਫੇਰ ਨਹੀਂ ਚੱਕਰ ਕੋਈ।
ਇੰਨਾ ਚੱਲ ਸਪੇਸ ਹੈਗੀ ਇਹਦੇ ਮਗਰ। ਉਹਨਾਂ ਪਿੱਛੇ ਉਹ ਟਰੱਕ ਵਾਲਾ ਨੇੜੇ ਆ, ਨਹੀਂ ਤਾਂ ਇਹਨੂੰ ਨਾ ਹੋਰ ਬੈਕ ਕਰਕੇ ਇੱਧਰ ਨੂੰ ਸਿੱਧਾ ਕਰ ਸਕਦੇ ਸੀ। ਆ ਵੀ ਇਹਨਾਂ ਨੇ ਕੰਜਰਦਾਨੇ ਨਾ ਕੋਈ ਹਿਸਾਬ ਨਹੀਂ, ਮਾੜਾ ਜਿਹਾ ਇੱਧਰ ਉੱਧਰ ਲਾਇਆ ਹੁੰਦਾ ਤੇ ਇੱਕ ਪਾਰਕਿੰਗ ਐਕਸਟਰਾ ਬਣ ਗਈ ਸੀਗੀ। ਆਹ ਦੇਖ, ਜਾਂ ਟ੍ਰੇਲਰ ਥੋੜਾ ਜਿਹਾ ਇੱਧਰ ਨੂੰ ਹੁੰਦਾ ਨਾ। ਚਲੋ ਕੋਈ ਚੱਕਰ ਨਹੀਂ। ਨਹੀਂ, ਆ ਦੇਖੋ ਪੂਰਾ ਟਰੱਕ ਲੱਗ ਗਿਆ ਨਾ, ਥੋੜੀ ਜਿਹੀ ਕੱਚ ਮਾਰ ਗਈ, ਕੋਈ ਬਾਤ ਨਹੀਂ। ਢਾਈ ਵੱਜ ਗਿਆ, ਬਾ ਰੋਟੀ ਰਾਟੀ ਖਾ ਕੇ ਸੌਂਨੇ ਆ ਯਾਰ, ਲਾਈਟ ਜਗਾ ਗਈ। ਠੀਕ ਆ ਵੀ, ਕਰੋ ਸਪੋਰਟ ਸਾਰੇ ਜਣੇ ਦੱਬ ਕੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਤੇ ਇੱਕ ਨਾ ਲਾਈਕ ਤੇ ਸ਼ੇਅਰ ਵੀਡੀਓ ਨੂੰ ਲਾਜ਼ਮੀ ਕਰਿਆ ਕਰੋ, ਤੁਸੀਂ ਕਰਦੇ ਨਹੀਂਗੇ, ਫਿਰ ਵਧੀਆ ਆਪਣੇ ਵਿਊ ਆ ਵੱਧ ਜਾਣਗੇ। ਕਰੋ ਸਪੋਰਟ।